diljit dosanjh ਦਾ mombattiye ਗਾਣਾ ਸੁਪਰ ਡੁਪਰ ਹਿੱਟ ਚੱਲ ਰਿਹਾ ਹੈ ਸਾਰੇ ਪਾਸੇ। YouTube ਤੇ ਵੀ ਕਾਫੀ ਚੰਗੇ ਭਲੇ ਵਿਊਜ਼ ਆ ਚੁੱਕੇ ਨੇ ਅਤੇ Spotify ਦੇ ਉੱਤੇ ਵੀ Song ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਤੇ ਹੁਣ ਗੱਲ ਕਰਦੇ ਹਾਂ ਦੋਸਤੋ ਦਿਲੂਮਨਾਟੀ ਟੂਰ ਦੀ, ਜੋ ਕਿ ਨੈਕਸਟ ਮੰਥ ਦੇ ਵਿੱਚ ਸਟਾਰਟ ਹੋਣ ਲੱਗ ਰਿਹਾ ਹੈ ਯੂਕੇ ਯੂਰਪ 'ਚ। ਕੀ ਤੁਹਾਨੂੰ ਪਤਾ ਹੈ ਦੋਸਤੋ, ਉਸ ਤੋਂ ਬਾਅਦ ਇੰਡੀਆ ਦੇ ਵਿੱਚ ਵੀ ਦਿਲੂਮੀਨਾਟੀ ਟੂਰ ਹੋਣਾ ਆ diljit dosanjh ਦਾ ਯੂਕੇ ਯੂਰਪ ਤੋਂ ਬਾਅਦ। ਅਤੇ diljit dosanjh ਨੇ ਇੱਕ ਸਰਪ੍ਰਾਈਜ਼ ਦੇ ਦਿੱਤਾ ਹੈ ਆਪਣੇ ਸਾਰੇ ਫੈਨਸ ਨੂੰ, ਖਾਸ ਕਰਕੇ ਦਿੱਲੀ ਵਾਲੇ ਫੈਨਸ ਦੇ ਲਈ ਬਹੁਤ ਤਗੜਾ ਸਰਪ੍ਰਾਈਜ਼ ਆ ਦੋਸਤੋ। ਇਹ ਸਰਪ੍ਰਾਈਜ਼ ਆ ਇਹ ਸਟੇਡੀਅਮ। ਜੀ ਹਾਂ ਦੋਸਤੋ, ਦੇਖਣ ਦੇ ਵਿੱਚ ਫੁੱਟਬਾਲ ਜਾਂ ਫਿਰ ਹਾਕੀ ਦਾ ਸਟੇਡੀਅਮ ਲੱਗ ਰਿਹਾ। ਤੁਹਾਨੂੰ ਕੀ ਲੱਗਦਾ ਆ ਕਿਹੜਾ ਸਟੇਡੀਅਮ ਆ ਇਹ? ਕ੍ਰਿਕਟ ਦਾ ਤਾਂ ਨਹੀਂ ਹੋ ਸਕਦਾ, ਕੀ ਪਤਾ ਕ੍ਰਿਕਟ ਦਾ ਹੀ ਸਟੇਡੀਅਮ ਹੋਵੇ। ਤੇ ਇਸ ਸਟੇਡੀਅਮ ਦੇ ਵਿੱਚ ਲਾਈਵ ਕੰਸਰਟ ਹੋਵੇਗਾ diljit dosanjh ਦਾ, ਇਹ ਇਸ਼ਾਰਾ ਕਰ ਦਿੱਤਾ ਹੈ diljit dosanjh ਨੇ ਆਪਣੇ Instagram ਤੇ ਸਟੋਰੀ ਪਾ ਕੇ। ਸੋ ਤਿਆਰ ਹੋ ਫਿਰ ਦਿੱਲੀ ਵਾਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।